ਆਹ ਸੀਗੀਆਂ ਉਹ ਵੱਛੀਆਂ, ਜਿਹੜੀ ਉਹ ਸੀਗੀ ਆਪਣੀ ਤੁਹਾਨੂੰ ਮੈਂ ਕਾਲੀ ਵੱਛੀ ਦਿਖਾਈ ਆ, ਉਹਨੇ ਤਾਂ ਆਹ ਵੱਛੀ ਨੂੰ ਜਨਮ ਦਿੱਤਾ। ਵੀ ਲਾ ਲਓ ਵੀ ਇੱਕ ਆਪਣੇ ਇਹਦਾ ਜਿਹੜਾ ਟੀਕਾ ਭਰਿਆ ਸੀਗਾ, ਇਹ 600 ਦਾ ਸੀਗਾ, 600 ਦਾ ਡਾਕਟਰ ਟੀਕਾ ਭਰ ਕੇ ਗਿਆ। ਸਨੋਮੈਨ ਦੀ ਵੱਛੀ ਸੀ, ਸਨੋਮੈਨ ਆਪ ਜਮਾ ਚਿੱਟੇ ਰੰਗ ਦਾ ਸੀ। ਸੀਮਨਾਂ ਦੇ ਵਿੱਚ ਵੀ ਡੁਪਲੀਕੇਸੀ ਹੈ ਤੇ ਬਹੁਤ ਸੀਮਨ ਤਕੜੇ ਤੋਂ ਤਕੜੇ ਵੀ ਪਏ ਹੈਗੇ। ਸੀਮਨ ਲਵਾਉਣ ਵਾਲੇ ਵੀ ਤਕੜੇ ਤੋਂ ਤਕੜੇ ਪਏ ਆ, ਸੀਮਨ ਭਰਨ ਵਾਲੇ ਵੀ ਤਕੜੇ ਤੋਂ ਤਕੜੇ। ਅੱਜ ਕੱਲ੍ਹ ਬਹੁਤ ਰੌਲਾ ਪਾਇਆ ਹੋਇਆ ਬਾਈ, ਬਰੀਡ 'ਤੇ ਕੰਮ ਕਰੋ, ਬਰੀਡ 'ਤੇ ਕੰਮ ਕਰੋ। ਅੱਜ ਤੁਹਾਨੂੰ ਆਪਾਂ ਇੱਕ ਬਰੀਡ ਦੀ ਗੱਲ ਦੱਸਦੇ ਹਾਂ, ਬਰੀਡ ਕਿਵੇਂ ਤਿਆਰ ਹੁੰਦੀ ਆ, ਕੀ ਕੀ ਬਰੀਡ 'ਚ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਧਿਆਨ ਦੇਣ ਯੋਗ ਹੁੰਦੀਆਂ ਨੇਗੀਆਂ। ਤੇ ਆਪਾਂ ਉਦੋਂ ਪਹਿਲਾਂ ਕੁਛ ਕੁ ਆਪਾਂ ਤੁਹਾਡੇ ਨਾਲ ਹੋਰ ਗੱਲਾਂ ਸਾਂਝੀਆਂ ਕਰਦੇ ਆਂਗੇ। ਜਿਵੇਂ ਆਪਾਂ ਨੇ ਆਹ ਪਸ਼ੂ ਹੁਣ ਲਗਭਗ 9, 9:15 ਵਜੇ ਦਾ ਟਾਈਮ ਹੋ ਰਿਹਾ, ਆਪਾਂ ਪਸ਼ੂ ਬਾਹਰੇ ਕੱਢ ਦਿੰਦੇ ਹੁੰਦੇ ਹਾਂ, ਬੱਚੇ ਆਪਣੇ ਸਾਰੇ ਅੰਦਰ ਹੁੰਦੇ ਆ ਤੇ ਜਿਹੜੇ ਵੱਡੇ ਪਸ਼ੂ ਹੁੰਦੇ ਆ ਉਹ ਸਾਰੇ ਬਾਹਰੇ ਹੁੰਦੇ ਨੇ ਆਪਣੇ, ਵੀ ਦੁੱਧ ਵਾਲੇ ਹੁੰਦੇ ਆ ਜਾਂ ਲਾ ਲਓ ਵੀ ਝੋਟੀਆਂ ਝੂਟੀਆਂ। ਝੋਟੀ ਤਾਂ ਚਲੋ ਆਪਣੇ ਲਵੇ ਕੋਈ ਹੈ ਹੀ ਨਹੀਂ, ਸਾਰੇ ਦੁੱਧ ਵਾਲੇ ਪਸ਼ੂ ਹੀ ਹੈਗੇ ਤੇ ਕੱਟੇ ਛੋਟੇ ਬੱਚੇ ਹੀ ਹੁੰਦੇ ਆ ਆਪਣੇ ਲਵੇ, ਕੱਟੀਆਂ ਕੁੱਟੀਆਂ ਲਾ ਲਓ। ਤੇ ਨਾ ਹੁਣ ਜਿਵੇਂ ਆਪਣੇ ਬਈ ਸਾਰੇ ਪਸ਼ੂ ਬੈਠੇ ਨੇਗੇ, ਹੁਣ ਕੀ ਹੁੰਦਾ ਜੇ ਫਾਰਮ ਕਾਮਯਾਬ ਕਰਨਾ ਤੁਸੀਂ, ਉਹਦੀ ਗੱਲ ਦੱਸਦਾ ਤੁਹਾਨੂੰ ਮੈਂ। ਫਾਰਮ ਦੇ ਵਿੱਚ ਨਾ ਜਦੋਂ ਪਸ਼ੂ ਬੰਨ੍ਹਤੇ, ਚਾਹੇ ਤਾਂ ਉਹ ਸਵੇਰ ਦਾ ਟਾਈਮ ਹੋਵੇ, ਚਾਹੇ ਉਹ ਰਾਤ ਦਾ ਟਾਈਮ ਹੋਵੇ, ਜਦੋਂ ਪਸ਼ੂ ਨੇ ਪੱਠੇ ਖਾ ਲਏ ਉਦੋਂ ਘੰਟੇ ਡੂਢ ਘੰਟੇ ਬਾਅਦ ਜਦੋਂ ਪਸ਼ੂ ਬਾਹਰੇ ਬੈਠਾ ਜਾਂ ਅੰਦਰ ਬੈਠਾ, ਚਾਹੇ ਬਾਹਰੇ ਬੈਠਾ ਜਗਾਲੀ ਕਰ ਰਿਹਾ, ਉਦੋਂ ਉਹਨਾਂ 'ਤੇ ਜ਼ਰੂਰ ਗੇੜਾ ਮਾਰਿਆ ਕਰੋ। ਕਿਉਂਕਿ ਜਿਵੇਂ ਹੁਣ ਆਹ ਦੇਖੋ, ਆਹ ਸਾਰੇ ਬੱਚੇ ਬੈਠੇ ਨੇਗੇ, ਇਹਨਾਂ ਦੇ ਵਿੱਚ ਪਤਾ ਕੀ ਲੱਗਦਾ, ਕਿਉਂਕਿ ਹੁਣ ਲਾ ਲਓ ਆਪਣੇ ਤਾਂ ਲਗਭਗ ਸਾਰੇ ਜਾਨਵਰ ਗੱਭਣ ਹੀ ਨੇਗੇ, ਜਾਂ ਇੱਕ ਆਹ ਗਾਂ ਸੂਣ ਵਾਲੀ ਹੈਗੀ ਤੇ ਜਾਂ ਇੱਕ ਉਹ ਮੱਝ ਬੈਠੀ ਹੈਗੀ, ਉਹ ਹਲੇ ਵੀ ਤਾਜ਼ੀ ਸੂਈ ਹੋਈ ਹੈਗੀ। ਤੇ ਵੀ ਇਹਨਾਂ ਦੇ ਵਿੱਚ ਪਤਾ ਲੱਗ ਜਾਂਦਾ ਇੱਕ ਤਾਂ ਵੀ ਕਿਹੜਾ ਪਸ਼ੂ ਤਾਰਾਂ ਦੇ ਰਿਹਾ ਹੈਗਾ, ਉਹ ਚੀਜ਼ ਦਾ ਸਭ ਤੋਂ ਵਧੀਆ ਪਤਾ ਲੱਗਦਾ, ਕਿਉਂਕਿ ਬੈਠੇ ਪਸ਼ੂ ਦਾ ਛੇਤੀ ਪਤਾ ਲੱਗਦਾ ਹੁੰਦਾ, ਸਹੀ ਪਤਾ ਲੱਗਦਾ ਹੁੰਦਾ ਵੀ ਕਿੰਨੀਆਂ ਕੁ ਤਾਰਾਂ ਨੇ, ਖੁੱਲ੍ਹ ਕੇ ਤਾਰਾਂ ਦੇ ਰਹੇ ਆ, ਵੀ ਤਾਰਾਂ ਪਤਲੀਆਂ ਤਾਰਾਂ ਨੇ ਜਾਂ ਮੋਟੀਆਂ ਤਾਰਾਂ ਨੇਗੀਆਂ, ਛੱਪੜ ਲਾ ਰਿਹਾ ਤਾਰਾਂ ਦਾ ਜਾਂ ਵੀ ਕੱਲੀ ਕੱਲੀ ਤਾਰ ਦੇ ਰਿਹਾ, ਉਹ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ ਹੁੰਦਾ, ਸੂਲ ਦਾ ਪਤਾ ਲੱਗ ਜਾਂਦਾ ਹੁੰਦਾ ਗਾ। ਇਹ ਚੀਜ਼ ਜਿਹੜੀ ਬਹੁਤ ਧਿਆਨ ਦੇਣ ਯੋਗ ਹੁੰਦੀ ਹੈਗੀ ਵੀ ਪਸ਼ੂ ਦਾ ਸਾਰੇ ਚੀਜ਼ ਦੀ, ਕਿਉਂਕਿ ਆਪਾਂ ਜੇ ਪਸ਼ੂ ਆਪਣਾ ਗੱਭਣ ਹੋਊ ਟਾਈਮ ਸਿਰ, ਤਾਂ ਉਹਨੇ ਟਾਈਮ ਸਿਰ ਜਾ ਕੇ ਸੂਆ ਦੇਣਾ, ਤਾਂ ਆਪਾਂ ਨੂੰ ਦੁੱਧ ਮਿਲੂਗਾ। ਇਹ ਚੀਜ਼ ਸਭ ਤੋਂ ਵੱਡਾ ਮੇਨ ਰੋਲ ਆ ਫਾਰਮ ਦੇ ਵਿੱਚ ਬੈਠੇ ਪਸ਼ੂਆਂ 'ਚ ਗੇੜਾ ਮਾਰਨਾ। ਆਹ ਦੇਖੋ ਹੁਣ ਆਪਣੇ ਸਾਰੇ ਪਸ਼ੂ ਜਗਾਲੀ ਕਰੀ ਜਾਂਦੇ ਆ, ਆਹ ਵੀ ਕਰੀ ਜਾਂਦੀ ਹੈ ਗਾਈਂ, ਉਹ ਵੀ ਗਾਈਂ ਕਰੀ ਜਾਂਦੀ ਆ। ਆਹ ਹੁਣ ਜਦੋਂ ਲਵੇ ਆ ਜਾਂਦਾ ਮੈਂ ਹਟ ਜਾਂਦੀ ਆ, ਉਹ ਮੈਨੂੰ ਦੇਖ ਕੇ ਹਟ ਗਈ। ਤੇ ਦੇਖ ਸਕਦੇ ਹੋ, ਆਹ ਦੇਖੋ, ਆਹ ਇੱਧਰ ਮੱਝ ਹਲੇ ਥੋੜ੍ਹੀ ਜਿਹੀ ਗਰਮੀ ਮੰਨੀ ਜਾਂਦੀ, ਇਹ ਪਤਾ ਨਹੀਂ ਕੀ ਚੱਕਰ। ਬੈਠੇ ਪਸ਼ੂ ਦਾ ਆਪਾਂ ਨੂੰ ਸਭ ਤੋਂ ਇਹ ਪਤਾ ਲੱਗਦਾ ਵੀ ਕਿਹੜਾ ਪਸ਼ੂ ਜਗਾਲੀ ਸਹੀ ਕਰ ਰਿਹਾ, ਕਿਹੜਾ ਨਹੀਂ ਸਹੀ ਕਰ ਰਿਹਾ ਹੈਗਾ। ਇਹ ਚੀਜ਼ ਤਾਂ ਆਪਾਂ ਨੂੰ ਸਭ ਤੋਂ, ਕਿਉਂਕਿ ਜੇ ਕੋਈ ਪਸ਼ੂ ਬਿਮਾਰ ਹੋਊਗਾ ਉਹ ਜਗਾਲੀ ਨਹੀਂ ਕਰੂਗਾ, ਜਿਹੜਾ ਪਸ਼ੂ ਵਧੀਆ ਤੰਦਰੁਸਤ ਹੋਊਗਾ ਉਹ ਜਗਾਲੀ ਕਰੂਗਾ। ਦੇਖ ਸਕਦੇ ਹੋ, ਆਹ ਮੱਝ ਵੀ ਕਰੀ ਜਾਂਦੀ ਆ, ਆਹ ਮੱਝ ਕਰੀ ਜਾਂਦੀ ਹੈਗੀ, ਸਾਰੇ ਪਸ਼ੂ ਆਪਣੇ ਜਗਾਲੀ ਕਰੀ ਜਾਂਦੇ ਆ। ਆਹ ਸੁੱਤੀ ਪਈ ਹੈਗੀ ਇਹ, ਤੇ ਉਹ ਬੈਠੀ ਹੈਗੀ, ਉਹ ਥੋੜ੍ਹੀ ਸੂਣ ਕਰਕੇ ਹੁਣ ਕਿਉਂਕਿ ਖੁਰਾਕ ਘਟੀ ਹੁੰਦੀ ਹੈ, ਜਗਾਲੀ ਤਾਂ ਪਸ਼ੂ ਘਟਾ ਦਿੰਦਾ ਹੁੰਦਾ ਹੈਗਾ। ਆਹ ਦੇਖੋ, ਆਹ ਵੀ ਪੂਰੀ ਤੇਜ਼ ਚੱਲ ਰਹੀ ਹੈ ਜਗਾਲੀ, ਉਹ ਵੀ ਤੇਜ਼ ਚੱਲ ਰਹੀ ਹੈ। ਜਗਾਲੀ ਦਾ ਵੀ ਫਰਕ ਹੁੰਦਾ, ਇੱਕ ਜਗਾਲੀ ਹੁੰਦੀ ਹੈ ਹੌਲੀ ਹੁੰਦੀ ਹੈ, ਇੱਕ ਹੁੰਦੀ ਹੈ ਤੇਜ਼ ਹੁੰਦੀ ਹੈਗੀ, ਉਹ ਚੀਜ਼ ਦੀ ਗੱਲ ਆ। ਤੇ ਹੁਣ ਆਪਾਂ ਜੇ ਤੁਹਾਨੂੰ ਨਾ ਬਰੀਡ ਦੀ ਗੱਲ ਕਰੀਏ ਆਪਾਂ ਵੀ, ਬਰੀਡ ਦਾ ਬਈ ਰੌਲਾ ਬਹੁਤ ਪੈਂਦਾ, ਬਹੁਤ ਸੀਮਨਾਂ ਦੇ ਵਿੱਚ ਵੀ ਡੁਪਲੀਕੇਸੀ ਹੈ ਤੇ ਬਹੁਤ ਸੀਮਨ ਤਕੜੇ ਤੋਂ ਤਕੜੇ ਵੀ ਪਏ ਹੈਗੇ। ਸੀਮਨ ਲਵਾਉਣ ਵਾਲੇ ਵੀ ਤਕੜੇ ਤੋਂ ਤਕੜੇ ਪਏ ਆ, ਸੀਮਨ ਭਰਨ ਵਾਲੇ ਵੀ ਤਕੜੇ ਤੋਂ ਤਕੜੇ ਪਏ ਆ, ਤੇ ਜਾਅਲੀ ਤੋਂ ਜਾਅਲੀ ਵੀ ਪਏ ਆ ਸੀਮਨ ਭਰਨ ਵਾਲੇ। ਸਾਰੀਆਂ ਚੀਜ਼ਾਂ ਹੀ ਹੁੰਦੀਆਂ ਨੇ ਹਰੇਕ ਫੀਲਡ ਦੇ ਵਿੱਚ, ਸਾਰੇ ਭਾਂਤੀ ਲੋਕ ਹੁੰਦੇ ਹੈਗੇ। ਹੁਣ ਕੀ ਹੈ ਨਾ, ਆਪਾਂ ਆਹ ਗਾਂ ਲੈ ਕੇ ਆਏ ਸੀਗੇ ਸਾਹੀਵਾਲ, ਆਪਾਂ ਨੇ ਉਦੋਂ ਕੁਛ ਨਹੀਂ ਸੋਚਿਆ ਸੀਗਾ ਵੀ ਹਾਂ ਯਾਰ ਵੀ ਆਪਾਂ ਸਾਹੀਵਾਲ ਗਾਂ ਲੈਣੀ ਆ ਜਾਂ ਕਿਵੇਂ ਲੈਣੀ ਆ। ਉਦੋਂ ਆਪਾਂ ਲਾਉਣਾ ਸੀ 40-50 ਕੁ ਹਜ਼ਾਰ ਰੁਪਈਆ ਲਾਉਣਾ ਸੀ ਅਤੇ ਆਪਾਂ ਨੂੰ 40 ਕੁ ਹਜ਼ਾਰ ਦੀ ਇਹ ਗਾਂ ਮਿਲ ਗਈ ਸੀ। ਪਹਿਲੇ ਸੂਏ ਗਾਂ ਸੀਗੀ, ਪਹਿਲੇ ਸੂਏ ਨੇ 9 ਲੀਟਰ ਦੁੱਧ ਦਿੱਤਾ ਸੀ ਆਪਣੇ ਕੋਲੇ। ਅਤੇ ਇਹਦੇ ਆਪਣੇ ਲਵੇ ਇਹ ਦੂਜੇ ਤੀਜੇ ਆਪਾਂ ਨੂੰ 15 ਦਿਨ ਕਹਿ ਕੇ ਦਿੱਤੀ ਤੀ, ਵਪਾਰੀ ਤੋਂ ਲਿਆਂਦੀ ਸੀ ਆਪਾਂ ਨੇ, ਵੀ ਵਪਾਰੀ ਕਹਿੰਦਾ ਵੀ 15 ਦਿਨ ਲਾਊਗੀ ਸੂਣ ਦੇ ਵਿੱਚ। ਆਪਣੇ ਲਵੇ ਦੂਜੇ ਪਤਾ ਨਹੀਂ ਤੀਜੇ ਦਿਨ ਆ ਕੇ ਇਹ ਸੂ ਪਈ ਸੀਗੀ, ਦੂਜੇ ਦਿਨ ਸੂ ਪਈ ਸੀ ਆਪਣੇ ਲਵੇ ਅਤੇ ਇਹਨੇ ਉਹ ਵੱਛੀ ਦਿੱਤੀ ਸੀਗੀ। ਅਤੇ ਇਹ ਮੈਨੂੰ ਲੱਗਦਾ ਇਹ ਸੂਈ ਸੀਗੀ ਕੋਈ 29 ਪਤਾ ਨਹੀਂ 30 ਮਾਰਚ ਦੀ ਗੱਲ ਆ ਵੀ ਜਦੋਂ ਇਹ ਸੂਈ ਸੀ 2022 ਦੇ ਵਿੱਚ। ਅਤੇ ਮੈਨੂੰ ਲੱਗਦਾ 2022 ਉਹ ਸੀਗਾ, ਮੇਰੇ ਸਾਲ ਨਹੀਂ ਥੋੜ੍ਹਾ ਜਿਹਾ ਪੱਕਾ ਧਿਆਨ ਦੇ ਵਿੱਚ ਹੈਗਾ। ਅਤੇ ਹੁਣ ਆਪਣੇ ਲਵੇ ਉਹ ਵੱਛੀ ਹੈ ਜਿਹੜੀ, ਉਹਨੇ ਉਹ ਵੱਡੀ ਹੋਈ, ਖੁਰਾਕ ਪਾਈ ਇਹਨੂੰ ਚਲੋ ਆਪਾਂ ਨੇ, ਅਤੇ ਆਹ ਦੇਖੋ ਖੜ੍ਹੀ ਹੋ ਗਈ ਇਹ, ਦੇਖ ਸਕਦੇ ਹੋ। ਇਹਨਾਂ ਦਾ ਕੱਦ ਜਿਹੜਾ ਦਰਮਿਆਨਾ ਹੀ ਹੈਗਾ। ਅਤੇ ਇਹਨੇ ਆਪਣੇ ਲਵੇ ਦੁਬਾਰੇ ਫੇਰ ਵੱਛੀ ਦਿੱਤੀ। ਹੁਣ ਤੁਹਾਨੂੰ ਆਪਾਂ ਇਹ ਚਲੋ ਬੈਠੀ ਹੈ, ਕਾਹਨੂੰ ਖੜ੍ਹੀ ਕਰਨੀ ਹੈ, ਜੇ ਆਪਦੇ ਆਪ ਖੜ੍ਹੀ ਹੋ ਗਈ ਤਾਂ ਤੁਹਾਨੂੰ ਦਿਖਾ ਦਾਂਗੇ ਆਪਾਂ, ਨਹੀਂ ਕਿਸੇ ਹੋਰ ਵੀਡੀਓ 'ਚ ਦਿਖਾਵਾਂਗੇ। ਹੁਣ ਆਪਾਂ ਕੀ ਸੀਗਾ ਉਹਦੇ ਮਗਰ ਲਾ ਲਓ ਇਹ ਆਈ ਹੋਈ ਸੀ, ਇਹ ਮੈਨੂੰ ਲੱਗਦਾ ਇਹਦੇ ਟੀਕਾ ਹੀ ਭਰਾਇਆ ਹੋਊਗਾ, ਕਿਉਂਕਿ ਇਹ ਵੀ ਇਹਨੇ ਵੀ ਸਾਹੀਵਾਲ ਵੱਛੀ ਦਿੱਤੀ। ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਆਪਾਂ ਕਹਿ ਲਈਏ ਹਰਿਆਣੇ ਵਾਲਾ ਕ੍ਰੋਸ ਹੈਗਾ। ਜਾਂ ਤਾਂ ਜਿਹੜਾ ਇਹਦੇ ਟੀਕਾ ਭਰਾਇਆ ਸੀਗਾ ਉਹਦੇ ਵਿੱਚ ਹਰਿਆਣਵੀ ਨਸਲ ਮਿਕਸ ਸੀਗੀ, ਅਤੇ ਜਾਂ ਵੀ ਇਹ ਜਿਹੜੀ ਆਹ ਗਾਂ ਗੀ ਇਹਦੀ ਪਿੱਛੋਂ ਕੋਈ ਬਲੱਡ ਲਾਈਨ ਦੇ ਵਿੱਚ ਹਰਿਆਣਵੀ ਨਸਲ ਮਿਕਸ ਹੋ, ਜਿਹੜੀ ਹਰਿਆਣੇ ਵਾਲੀ ਨਸਲ ਹੁੰਦੀ ਹੈਗੀ, ਹਰਿਆਣੇ ਦੀ ਦੇਸੀ ਨਸਲ ਹੈਗੀ। ਇਹ ਲਾ ਲਓ ਵੀ ਕੁਛ ਕੁਛ ਕਰੈਕਟਰ ਇਹਦੇ ਵਿੱਚ ਹਰਿਆਣੇ ਵਾਲੀ ਨਸਲ ਦੇ ਹੈਗੇ ਹੈਗੇ, ਕਿਉਂਕਿ ਇਹਦਾ ਲਾ ਲਓ ਲੇਵਾ ਆਪਾਂ ਕਹਿ ਲਈਏ ਵੀ ਉਸ ਹਿਸਾਬ ਦਾ ਗਾ। ਬਾਕੀ ਚਿੱਟਾ ਪਾਣਾ ਗਾ, ਇਹਦੇ ਵਿੱਚ ਚਿੱਟਾ ਰੰਗ ਹੈ, ਸਾਹੀਵਾਲ ਪਿਓਰ ਲਾਲ ਕਲਰ ਦੇ ਵਿੱਚ ਹੁੰਦੀ ਹੈਗੀ, ਅਤੇ ਪਿੱਛੋਂ ਸੂਲ ਦੀ ਬਣਤਰ ਉਵੇਂ ਦੀ ਹੈਗੀ ਉਹ ਜੀ। ਇਹਦੇ ਵਿੱਚ ਹਰਿਆਣਵੀ ਨਸਲ ਮਿਕਸ ਹੈਗੀ ਇਹਦੇ ਵਿੱਚ। ਅਤੇ ਆਪਾਂ ਇਹਦੇ ਟੀਕਾ ਭਰਾਇਆ, ਇਹ ਨਾ ਆਪਾਂ ਨੂੰ ਕਿਸੇ ਨੇ ਕਹਿ ਤਾ ਸੀ ਵੀ ਕਹਿੰਦੇ ਵੀ ਇਹ ਤਾਂ ਵਧੀਆ ਨਹੀਂ ਹੈਗੀ। ਆਪਾਂ ਨੂੰ ਸਾਹੀਵਾਲ ਨਸਲ ਬਾਰੇ ਉਦੋਂ ਕੋਈ ਜਾਣਕਾਰੀ ਨਹੀਂ ਹੈਗੀ ਸੀ ਵੀ ਕਿਹੋ ਜਿਹੀ ਸਾਹੀਵਾਲ ਨਸਲ ਹੁੰਦੀ। ਆਪਣੇ ਘਰੇ ਕੋਈ ਆਇਆ ਕੋਈ ਪੁਰਾਣਾ ਬੰਦਾ, ਜਿਹੜਾ ਆਪਾਂ ਕਹਿ ਲਈਏ ਖਿਡਾਰੀ ਤੀ ਇਹ ਚੀਜ਼ ਤਾਂ, ਉਹ ਕਹਿੰਦਾ ਤੂੰ ਆਹ ਵੱਛੀ ਤਾਂ ਵੇਚ ਦੇ, ਕਹਿੰਦਾ ਵੀ ਤੈਨੂੰ ਮੈਂ ਕੋਈ ਹੋਰ ਵੱਛੀ ਦਵਾਉਣਾ ਗਾ, ਵੀ ਇਹ ਤਾਂ ਕਹਿੰਦਾ ਵੇਚ ਦੇ ਤਾਂ ਬੇਕਾਰ ਹੈ ਤੇਰੀ, ਇਹਨੇ ਤੇਰੇ ਲਵੇ ਦੁੱਧ ਨਹੀਂ ਦੇਣਾ, ਐਂ ਆ ਗਈ ਬਾਹ ਗਈ, ਵੀ ਇਹਦਾ ਤੂੰ ਹੀ ਖੁਰ ਵਢਾਈ ਜਾਂਦਾ ਇਹ ਤੋਂ। ਮੈਂ ਚੱਲ ਬਈ ਉਹਦੀਆਂ ਗੱਲਾਂ 'ਚ ਆ ਗਿਆ, ਮੈਂ ਪੁਰਾਣਾ ਬੰਦਾ ਹੈਗਾ ਵੀ ਵੇਚ ਦਿੰਦੇ ਹਾਂ। ਅਤੇ ਚੱਲ ਬਈ ਹੋ ਵੀ ਗਈ ਤੀ ਕਿਸੇ ਨਾਲ ਗੱਲ, ਪਤਾ ਨਹੀਂ 10,000 ਪਤਾ ਨਹੀਂ 12,000 'ਚ ਕਹਿ ਤਾ ਵੀ ਭਾਈ ਲੈ ਜੀ। ਪਰ ਮੇਰੇ ਘਰੇ ਕਹਿੰਦੇ ਵੀ ਕੁਛ ਨਹੀਂ ਹੁੰਦਾ, ਜਿੱਥੇ ਖੜ੍ਹੀ ਆ ਖੜ੍ਹੀ ਰਹਿਣ ਦੇ ਵੀ। ਅਤੇ ਚਲੋ ਬਈ ਇਹ ਲਾ ਲਓ ਵੀ ਆਪਣੇ ਘਰੇ ਇਹਦਾ ਲਿਖਿਆ ਹੋਇਆ ਸੀ ਦਾਣਾ ਪਾਣੀ, ਇਹ ਆਪਾਂ ਨੇ ਵੇਚੀ ਨਹੀਂ ਹੈਗੀ। ਲਾ ਲਓ ਆਪਾਂ ਵੀ ਮੈਂ ਵੇਚਤੀ ਸੀ ਮੇਰੇ ਵੱਲੋਂ ਵੀ ਹਾਂ ਵੀ ਲੈ ਜਾਣਗੇ ਬਸ, ਜਾਂ ਸੌਦਾ ਹੋ ਗਿਆ, ਫੋਨ 'ਤੇ ਗੱਲਬਾਤ ਹੋ ਗਈ ਸੀ, ਕੋਈ ਸਾਈ ਸੂਈ ਕੁਛ ਨਹੀਂ ਹੋਈ ਸੀਗੀ। ਅਤੇ ਘਰੋਂ ਮੈਨੂੰ ਕਹਿੰਦੇ ਵੀ ਨਾ ਦੇਣੀ ਨਹੀਂ ਹੈਗੀ ਆਪਣੇ। ਮੈਂ ਕਿਹਾ ਚੱਲ ਠੀਕ ਆ ਵੀ ਜਿੱਥੇ ਖੜ੍ਹੀ ਆ ਖੜ੍ਹੀ ਆ। ਅਤੇ ਉਹ ਤੋਂ ਬਾਅਦ ਇਹਨੇ ਬਈ 2-3 ਮਹੀਨੇ ਇਹਨੂੰ ਖੁਰਾਕ ਪਾਈ ਗਏ ਆਪਾਂ, 3-4 ਮਹੀਨਿਆਂ ਬਾਅਦ ਇਹਦੇ ਟੀਕਾ ਭਰਾ ਤਾ ਆਪਾਂ ਨੇ। ਟੀਕਾ ਵੀ ਉਸੇ ਬੰਦੇ ਦੀ ਮਰਜ਼ੀ ਵੀ, ਉਹ ਕਹਿੰਦਾ ਵੀ ਕਿਵੇਂ ਦਾ ਟੀਕਾ ਭਰਾਉਣਾ। ਮੈਂ ਕਿਹਾ ਜੀ ਰੱਖਣੀ ਤਾਂ ਹੈ ਨਹੀਂ, ਮੈਂ ਤੈਨੂੰ ਸੂਣ 'ਤੇ ਇਹਨੂੰ ਵੇਚੂੰਗਾ।
ਤੇ ਉਹ ਕਹਿੰਦਾ ਵੀ ਚੱਲ ਨੋਰਮਲ ਜਿਹਾ ਟੀਕਾ ਭਰਾ ਦਿੰਦੇ। ਚਲੋ ਉਹਨਾਂ ਨੇ ਆਪਦੀ ਮਰਜ਼ੀ ਨਾਲ ਹੀ ਕਹਿੰਦੇ ਵੀ ਕਿੰਨੇ ਕੁ ਵਾਲਾ ਭਰਾਉਣਾ। ਮੈਂ ਚੱਲ ਮੈਂ ਜਮੀ 200-300 ਵਾਲਾ ਭਰ ਦੋ। ਮੈਂ ਉਹ ਕਹਿੰਦੇ ਵੀ ਚੱਲ ਤੂੰ 200-300 ਵਾਲਾ ਨਹੀਂ, ਤੂੰ 500-700, 500-600 ਵਾਲਾ ਭਰਾ ਦੇ, ਵੀ ਜੇ ਤਾਂ ਰੱਖਣੀ ਹੋਈ ਤਾਂ ਵੀ ਠੀਕ ਆ, ਵੀ ਜੇ ਤਾਂ ਨਹੀਂ ਰੱਖਣੀ ਹੋਈ ਵੀ ਤਾਂ ਵੀ ਠੀਕ ਆ, ਵੀ ਅਗਲੇ ਲਵੇ ਚੰਗੀ ਨਸਲ ਵਗ ਜੂ ਜੇ ਕਿਸੇ ਦੇ ਹੋਈ। ਤੇ ਮੈਂ ਚਲੋ ਠੀਕ ਆ ਭਾਈ। ਤੇ ਫਿਰ ਆਪਣੇ ਇਹ ਡਾਕਟਰ ਤਜਿੰਦਰ ਭਰ ਕੇ ਗਿਆ ਡਾਕਟਰ ABC ਵਾਲੇ ਗਜਰਾਜ ਬੁੱਲ ਦਾ, ਗਜਰਾਜ ਬੁੱਲ ਬੱਚਾ ਵੀ ਇਹਨੇ ਦਿੱਤਾ। ਜਦੋਂ ਆਪਣੀ ਸਲਾਹ ਹੋ ਗਈ ਵੇਚਣ ਦੀ, ਫਿਰ ਸਲਾਹ ਨਹੀਂ ਬਣੀ ਹੈਗੀ ਵੀ ਵੇਚਦੇ ਨਹੀਂ ਹੈਗੇ, ਕਿਉਂਕਿ ਉਦੋਂ ਤੱਕ ਵੀ ਜਦੋਂ ਤੱਕ ਇਹਨੇ ਸੂਣ ਦਾ ਟਾਈਮ ਆਇਆ ਵੀ ਉਹ 8-9 ਮਹੀਨਿਆਂ ਦੇ ਵਿੱਚ ਆਪਾਂ ਨੂੰ ਸਾਹੀਵਾਲ ਨਸਲ ਬਾਰੇ ਪਤਾ ਲੱਗ ਗਿਆ ਵੀ ਆਹ ਬਰੀਡ ਹੁੰਦੀ ਆ, ਆਹ ਆਹ ਕਰੈਕਟਰ ਹੁੰਦੇ ਨੇ। ਕਿਉਂਕਿ ਜਦੋਂ ਬਾਹਰੇ ਮੇਲਿਆਂ ਦੇ ਵਿੱਚ ਜਾਣ ਲੱਗ ਗਏ, ਆਪਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਸਾਹੀਵਾਲ ਕੀ ਚੀਜ਼ ਆ, ਆਪਾਂ ਕਹਿ ਲਈਏ ਜਾਂ ਬਰੀਡ ਕੀ ਹੈ, ਵੀ ਸਾਹੀਵਾਲ ਦੀ ਬਰੀਡ ਕੀ ਹੈਗੀ। ਆ ਦੇਖੋ ਇਹਦਾ ਮੱਥਾ ਕਿਹੜਾ ਵਿਚਾਲੋਂ ਥੋੜ੍ਹਾ ਜਿਹਾ ਉੱਠਵਾਂ ਗਾ, ਥੋੜ੍ਹਾ ਜਿਹਾ ਹਲਕਾ ਜਿਹਾ ਉੱਠਵਾਂ, ਨਹੀਂ ਇਹ ਜ਼ਿਆਦਾ ਉੱਠਵਾਂ ਹੁੰਦਾ, ਵੀ ਮੱਥਾ ਇਹਦਾ ਜਮਾ ਸਿੱਧਾ ਗਾ ਤੇ ਪਿੱਛੇ ਨੂੰ ਢਲਵਾਂ ਜਿਹੜਾ ਸਾਹੀਵਾਲ ਦੇ ਵਿੱਚ ਹੁੰਦਾ ਗਾ, ਉਹ ਚੀਜ਼ ਹੁੰਦੀ ਹੈਗੀ। ਤੇ ਚਲੋ ਖੈਰ ਕਰਦੇ ਕਰਾਉਂਦੇ ਵੀ ਇਹਨੇ ਆਪਾਂ ਨੂੰ ਬੱਚਾ ਦਿੱਤਾ, ਇਹ ਲਵੇ ਆਪਣੇ ਲਵੇ ਗਜਰਾਜ ਬੁੱਲ ਦਾ ਬਹੁਤ ਸੋਹਣੀ ਬੱਚੀ ਦਿੱਤੀ ਉਹਨੇ, ਬੜੀ ਤਕੜੀ ਬੱਚੀ ਹੈਗੀ ਇਹਦੀ। ਤੇ ਵੀ ਲਾ ਲਓ ਜੇ ਆਪਾਂ ਵੀ ਗੱਲਬਾਤ ਕਰੀਏ ਬਰੀਡ ਦੀ ਗੱਲ ਕਰ ਰਹੇ ਹਾਂ ਨਾ ਆਪਾਂ, ਵੀ ਲਾ ਲਓ ਪਹਿਲਾਂ ਇਹ ਤੋਂ ਆਹ ਪੈਦਾ ਹੋਈ, ਵੀ ਇਹ ਪਤਾ ਨਹੀਂ ਆਪਾਂ ਨੂੰ ਕਿਹੜੇ ਸੀਮਨ ਦੀ ਹੈ ਕਿਹੜੇ ਨਾ ਸੀਮਨ ਦੀ ਹੈ। ਹੁਣ ਇਹਨੇ ਦੋ ਦੰਦ ਨੇ ਆਪਣੇ ਲਵੇ 9 ਕਿੱਲੋ ਦੁੱਧ ਦਿੱਤਾ ਗਾ। ਤੇ ਜਿਹੜੀ ਇਹ ਇਹਦੀ ਮਾਂ ਸੀਗੀ, ਇਹ ਪਤਾ ਨਹੀਂ ਉਦੋਂ ਕਿੰਨੇ ਦੰਦ ਸੀਗੀ, ਉਦੋਂ ਇਹਨੇ ਵੀ ਪਹਿਲੇ ਸੂਏ ਸਾਡੇ ਲਵੇ 9 ਲੀਟਰ ਦੁੱਧ ਦਿੱਤਾ ਸੀਗਾ। ਤੇ ਹੁਣ ਇਹ ਤੀਜੇ ਸੂਏ ਆਪਣੇ ਲਵੇ 11 ਲੀਟਰ ਤੇ ਬਾਗੀ ਸੀਗੀ। ਤੇ ਹੁਣ ਜਦੋਂ ਆਪਾਂ ਇਹਦੀ ਗੱਲ ਇਹ ਵੀ ਲਾ ਲਓ ਵੀ ਇਹ ਗਾਹਾਂ ਇਹਨੇ ਵਧਣਾ ਹੀ ਹੈਗਾ, ਕਿਉਂਕਿ ਵੀ ਇਹਨੂੰ ਕੋਈ ਬਾਹਲੀ ਜ਼ਿਆਦਾ ਆਪਾਂ ਖੁਰਾਕ ਨਹੀਂ ਪਾਈ ਸੀ, ਬਸ ਇਕੱਲੀ ਟ੍ਰਾਂਜੈਕਸ਼ਨ ਨਹੀਂ ਪਾਈ ਤੀ, ਹੋਰ ਕੋਈ ਐਕਸਟਰਾ ਤੋਂ ਬਾਹਲਾ ਸਮਾਨ ਨਹੀਂ ਕੋਈ ਦਿੱਤਾ ਹੈਗਾ ਇਹਨੂੰ। ਪਰ ਟ੍ਰਾਂਜੈਕਸ਼ਨ ਆਪਾਂ ਨੇ ਆਪਦੀ ਬਣਾ ਕੇ ਪਾਈ ਸੀ, ਜਿਹੜੀ ਆਪਾਂ ਕਹਿ ਲਈਏ ਵੀ ਤਕੜੀ ਟ੍ਰਾਂਜੈਕਸ਼ਨ ਸੀਗੀ। ਤੇ ਇਹਦੀ ਆਪਾਂ ਤੁਹਾਨੂੰ ਬੱਚੀ ਦਿਖਾਊਂਗਾ ਮੈਂ ਅੰਦਰ ਜਾ ਕੇ ਤੁਹਾਨੂੰ, ਵੀ ਉਹ ਬੱਚੀ ਵੀ ਆਪਾਂ ਕਹਿ ਲਈਏ ਨਾ ਵੀ ਸਿਰਾ ਗੱਲਬਾਤ ਆ ਜਮਾ, ਵੀ ਉਹ ਲਾ ਲਓ ਵੀ ਇੱਕ ਵੀ ਆਪਾਂ ਨੂੰ ਟਾਈਮ ਤਾਂ ਲੱਗਦਾ। ਹੁਣ ਗਾਵਾਂ ਦੇ ਵਿੱਚ ਕੀ ਹੈਗਾ, ਹੁਣ ਆਪਣੇ ਕੋਲ ਹੈਗੀਆਂ ਮੱਝਾਂ ਵੀ ਨੇਗੇ, ਗਾਵਾਂ ਦੇ ਵਿੱਚ ਕੀ ਹੈਗਾ। ਹੁਣ ਤੁਹਾਨੂੰ ਇੱਕ ਉਹਦੀ ਕਹਾਣੀ ਦੱਸਤੀ, ਤੁਹਾਨੂੰ ਇਹਦੀ ਵੀ ਕਹਾਣੀ ਦੱਸਦਾ। ਜਿਹੜੀ ਇਹਦੀ ਮਾਂ ਸੀ ਉਹ ਅਮਰੀਕਨ ਦੇ ਵਿੱਚ ਸੀਗੀ, ਉਹਨੇ ਆਪਣੇ ਲਵੇ ਪਹਿਲੇ ਸੂਏ 20 ਲੀਟਰ ਦੁੱਧ ਦਿੱਤਾ। ਤੇ ਉਹ ਕੀ ਸੀਗਾ, ਉਹ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਆਮ ਸਾਹਣ ਹੁੰਦੇ ਨੇ ਉਹ ਤੋਂ ਕ੍ਰਾਸ ਸੀਗੀ। ਉਹ ਤੋਂ ਬਾਅਦ ਉਹਦੇ ਕ੍ਰਾਸ ਦੇ ਵਿੱਚੋਂ ਇਹ ਨਿਕਲ ਕੇ ਆਈ ਆ, ਉਹਦੀ ਵੀ ਅਮਰੀਕਨ ਦੇ ਵਿੱਚੋਂ ਇਹ ਕਾਲੀ ਬੱਚੀ ਨਿਕਲ ਕੇ ਆਈ। ਇਹਨੇ ਆਪਣੇ ਲਵੇ ਖੀਰੀ ਨੇ ਆਪਣੇ ਲਵੇ 14 ਕਿੱਲੋ ਦੁੱਧ ਦਿੱਤਾ, 14 15 ਕੁਛ ਇੰਨਾ ਕੁ ਦੁੱਧ ਦਿੱਤਾ। ਤੇ ਇਹਦੇ ਟੀਕਾ ਭਰਾਇਆ ਆਪਣੇ ਵੀ ਹਾਂ ਵੀ ਡਾਕਟਰ ਨੂੰ ਕਹਿ ਕੇ ਵਧੀਆ ਭਰਾਏ, ਇਹਦੇ ਸਨੋਮੈਨ ਦਾ ਟੀਕਾ ਭਰ ਕੇ ਗਿਆ ਸੀ ਡਾਕਟਰ, ਸੇਰੋਂ ਤੋਂ ਸੀਗਾ ਅਮਰੀਕ। ਤੇ ਆ ਦੇਖ ਸਕਦੇ ਹੋ ਵੀ ਇਹਨੇ ਵੀ ਆਪਣੇ ਲਵੇ ਖੀਰੀ, ਅੱਜ ਵੀ ਖੀਰੀ ਉਹ ਆ, ਦੁਬਾਰੇ ਗੱਭਣ ਆ ਗਈ, ਆਹ ਵੀ ਦੁਬਾਰੇ ਗੱਭਣ ਆ, ਦੋਨੇ ਸੈਕਸਡ ਸੀਮਨਾਂ ਤੋਂ ਗੱਭਣ ਨੇ ਗੀਆਂ ਹੁਣ ਇਹ। ਤੇ ਵੀ ਲੱਗਦਾ ਵੀ ਆਪਾਂ ਨੇ ਟੀਕਾ ਭਰਾਇਆ ਇਹਨਾਂ ਦੇ, ਚੰਗੀ ਨਸਲ ਦਾ ਟੀਕਾ ਭਰਾਇਆ ਇਹਨਾਂ ਨੇ, ਦੋਨਾਂ ਨੇ ਨੋਰਮਲ ਸੀਮਨਾਂ ਤੋਂ ਦੋਨਾਂ ਨੇ ਬੱਚੀਆਂ ਦਿੱਤੀਆਂ, ਬਹੁਤ ਟੌਪ ਟੌਪ ਦੀਆਂ ਬੱਚੀਆਂ। ਵੀ ਲਾ ਲਓ ਵੀ ਇਹਦੀ ਮਾਂ ਨੇ ਪਹਿਲੇ ਸੂਏ 20 ਦਿੱਤਾ ਤੇ ਇਹ ਲਾ ਲਓ ਦੇਸੀ ਕ੍ਰਾਸ 'ਚ ਹੋ ਕੇ ਵੀ ਇਹਨੇ ਆਪਣੇ ਲਵੇ 14 ਦੇਤਾ ਪਹਿਲੇ, ਗਾਹਾਂ ਵਾਲੇ ਸੂਏ ਵੀ 20 ਤੇ ਵਗ ਜੂਗੀ, 20 ਨਹੀਂ 18 ਤਾਂ ਪੱਕਾ ਹੀ ਆ, ਵੀ ਕੋਸ਼ਿਸ਼ ਕਰਾਂਗੇ 20 ਤੇ ਲੈ ਕੇ ਜਾਣ ਨੂੰ। ਬਾਕੀ ਬਈ ਊਂ ਵਧੀਆ ਨੇਗੀਆਂ, ਕਿਉਂਕਿ ਆਪਦੀਆਂ ਤਿਆਰ ਮੈਂ ਹੱਥੀਂ ਤਿਆਰ ਕਰੀ ਹੋਏ ਨੇ, ਕਿਵੇਂ ਮਰਜ਼ੀ ਇਹਨਾਂ ਦੇ ਮੂੰਹ 'ਚ ਹੱਥ ਪਾਈ ਜਾਵਾਂ, ਕੁਛ ਨਹੀਂ ਕਹਿੰਦੀਆਂ ਹੈਗੀਆਂ ਮੈਨੂੰ ਇਹ।
ਤੇ ਆਹ ਦੇਖ ਸਕਦੇ ਹੋ, ਇਹਦੇ ਤੁਹਾਨੂੰ ਦੰਦ ਵੀ ਦਿਖਾ ਦਿੰਦੇ ਆ। ਖੜ ਜਾ ਪੁੱਤ, ਆਹ ਦੇਖੋ, ਅੱਜ ਵੀ ਖੀਰੀਆਂ ਨੇ ਇਹ। ਤੇ ਹੁਣ ਚੰਗੀ ਤਰ੍ਹਾਂ ਦੇਖੇ ਨਹੀਂ ਹੈਗੇ, ਕਿਉਂਕਿ ਜੇ ਕੋਈ ਕੈਮਰੇ ਵਾਲਾ ਬੰਦਾ ਹੁੰਦਾ ਫੜਨ ਵਾਲਾ, ਫਿਰ ਤੁਹਾਨੂੰ ਦਿਖਾ ਵੀ ਦਿੰਦੇ ਵੀ ਆਹ ਦੋ ਦੰਦ ਹੈਗੀ, ਉਹ ਖੀਰੀ ਹੈਗੀ। ਉਹਨੂੰ ਦੁੱਧ 6 ਲੀਟਰ ਪਿਆ ਹੋਇਆ, ਜਦੋਂ ਆਪਾਂ ਪਹਿਲੇ 3 ਮਹੀਨੇ ਉਹਨੂੰ 6 ਲੀਟਰ ਹੀ ਚੱਲਿਆ ਦੁੱਧ, ਬਾਕੀ ਹੋਰ ਖੁਰਾਕ ਵਧੀਆ ਸੀ। ਤੇ ਇਹਨੂੰ ਦੁੱਧ ਪਹਿਲਾਂ ਘੱਟ ਪਿਆ ਹੋਇਆ, ਕਿਉਂਕਿ ਜਦੋਂ ਇਹਦੀ ਮਾਂ ਲਿਆਂਦੀ ਸੀ ਬਾਈ, ਦੁੱਧ ਉਹਦੇ ਥੱਲੇ 9 ਕਿੱਲੋ ਸੀਗਾ ਤੇ ਘਰੇ ਦੁੱਧ ਹੈ ਨਹੀਂ ਸੀਗਾ, ਵੀ ਉਦੋਂ ਇਹਨੂੰ ਆਪਾਂ ਵੀ ਕਿੱਥੋਂ ਪਿਆ ਨੇ, ਤੇ ਬਾਕੀ ਇੰਨੀ ਕੋਈ ਉਦੋਂ ਨੌਲੇਜ ਵੀ ਨਹੀਂ ਹੈਗੀ ਸੀ ਵੀ ਜਦੋਂ ਇਹ ਆਪਣੇ ਦਾ ਵੀ ਪੈਦਾ ਹੋਈ ਆ। ਤੇ ਇਹਦੀ ਧੀ ਨੂੰ ਮੈਂ ਦੁੱਧ ਪਿਆ ਹੋਇਆ ਖੁੱਲ੍ਹਾ, ਜਦੋਂ ਉਹ ਰੱਜ ਕੇ ਰੱਜ ਜਾਂਦੀ ਪੂਰੀ, ਉਦੋਂ ਬਾਅਦ ਉਹਨੂੰ ਪਰਾਂ ਕਰਦੇ ਸੀ। ਤੇ ਨਾਲ ਉਹਨੂੰ ਚੱਲਿਆ ਬੜਾ ਕਾਫ, ਬਹੁਤ ਤਕੜੀ ਗਰੋਥ ਹੋਈ ਆ। ਦੁੱਧ ਪਰ ਉਹਨੂੰ ਮੈਂ ਦੋ ਸਵਾ ਕੁ ਦੋ ਮਹੀਨੇ ਪਾਇਆ ਗਾ, ਪਰ ਜਿੰਨਾ ਟਾਈਮ ਉਹਨੂੰ ਦੁੱਧ ਪਾਇਆ ਫੁੱਲ ਰੱਜਵਾਂ ਦੁੱਧ ਪਿਆਇਆ। ਉਦੋਂ ਬਾਅਦ ਉਹ ਦੁੱਧ ਛਡਾਉਣ ਦਾ ਕਾਰਨ ਕੀ ਸੀਗਾ ਵੀ ਉਹ ਫਿਰ ਕਾਫ ਸਟਾਰਟਰ ਨਹੀਂ ਖਾਣ ਲੱਗੀ ਸੀ। ਮੈਨੂੰ ਐ ਸੀ ਕਾਫ ਸਟਾਰਟਰ ਖਾਣ ਲੱਗ ਜਾਊ, ਪਰ ਉਹਨੇ ਕਾਫ ਸਟਾਰਟਰ ਫੇਰ ਵੀ ਨਹੀਂ ਖਾਧੀ ਹੈਗੀ। ਤੇ ਉਹ ਜੀ ਹੁਣ ਤੁਹਾਨੂੰ ਮੈਂ ਅੰਦਰ ਦਿਖਾਉਣਾ ਜਾ ਕੇ ਵੀ ਬਰੀਡ ਦਾ ਕਿੰਨਾ ਫਰਕ ਹੁੰਦਾ। ਆਹ ਸੀਗੀਆਂ ਉਹ ਬੱਚੀਆਂ, ਜਿਹੜੀ ਉਹ ਸੀਗੀ ਆਪਣੀ ਤੁਹਾਨੂੰ ਮੈਂ ਕਾਲੀ ਬੱਛੀ ਦਿਖਾਈ ਆ, ਉਹਨੇ ਤਾਂ ਆਹ ਬੱਛੀ ਨੂੰ ਜਨਮ ਦਿੱਤਾ। ਵੀ ਲਾ ਲਓ ਵੀ ਇੱਕ ਆਪਣੇ ਇਹਦਾ ਜਿਹੜਾ ਟੀਕਾ ਭਰਿਆ ਸੀਗਾ, ਇਹ 600 ਦਾ ਸੀਗਾ, 600 ਦਾ ਡਾਕਟਰ ਟੀਕਾ ਭਰ ਕੇ ਗਿਆ। ਸਨੋਮੈਨ ਦੀ ਬੱਚੀ ਸੀ, ਸਨੋਮੈਨ ਆਪ ਜਮਾਂ ਚਿੱਟੇ ਰੰਗ ਦਾ ਸੀ। ਤੇ ਦੇਖ ਸਕਦੇ ਵੀ ਚੰਗਾ ਟੀਕਾ ਕੀ ਹੁੰਦਾ ਗਾ, ਜਮਾਂ ਕਾਲੀ ਬੱਛੀ ਦੇ ਵਿੱਚੋਂ ਵੀ ਚਿੱਟੀ ਬੱਛੀ ਕੱਢਣੀ ਬਹੁਤ ਵੱਡੀ ਗੱਲ ਹੁੰਦੀ ਵੀ ਟੀਕੇ ਦੀ ਕੁਆਲਿਟੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਨੌਲੇਜ ਹੋਣੀ ਟੀਕੇ ਦੀ। ਤੇ ਦੇਖ ਸਕਦੇ ਬਹੁਤ ਜ਼ਿਆਦਾ ਚੰਗੀ। ਇਹਦੀ ਉਮਰ ਹਾਲੇ ਲਗਭਗ 4 ਕੁ ਮਹੀਨਿਆਂ ਦੇ ਲਵੇ ਹੋਈ ਹੈਗੀ ਤੇ weight ਇਹਦਾ ਸਵਾ ਕੁਇੰਟਲ ਤੋਂ 2.5 ਕੁਇੰਟਲ ਦੇ ਲਵੇ ਹੈਗਾ। ਤੇ ਆਹ ਵੀ ਚੰਗੀ ਚੀਜ਼ ਦਾ ਇਹ ਚੀਜ਼ ਦਾ ਫਰਕ ਹੁੰਦਾ। ਤੇ ਇੱਕ ਆਹ ਦੇਖ ਸਕਦੇ ਵੀ ਜਿਹੜੀ ਆਹ ਸਾਹੀਵਾਲ ਹੈਗੀ, ਵੀ ਇਹ ਆਪਦੀ ਮਾਂ ਤੋਂ ਵੀ ਦਾਦੀ ਤੋਂ ਵੀ ਉੱਤੋਂ ਦੀ ਆ। ਬਹੁਤ ਇਹਦੀ ਲੰਬਾਈ ਵੀ ਬਹੁਤ ਜ਼ਿਆਦਾ ਆ, ਚੌੜਾਈ ਵੀ ਬਹੁਤ ਜ਼ਿਆਦਾ ਤੇ ਹਾਈਟ ਵੀ ਇਹਦੀ ਬਹੁਤ ਜ਼ਿਆਦਾ ਆ। ਆਪਦੀ ਮਾਂ ਤੇ ਦਾਦੀ ਨਾਲ ਦੋਨਾਂ ਨਾਲ ਹੀ ਉੱਤੇ ਜਾਊਗੀ ਤੇ ਜਮਾਂ ਇਹ ਪਿਓਰ ਸਾਹੀਵਾਲ ਦੇ ਵਿੱਚ ਆ ਜਾਂਦੀ ਹੈਗੀ। ਵੀ ਇਹ ਚੀਜ਼ ਦਾ ਫਰਕ ਹੁੰਦਾ ਵੀ ਟੀਕਾ ਜਦੋਂ ਵੀ ਭਰਾਉਣਾ ਚੰਗੇ ਡਾਕਟਰ ਤੋਂ ਭਰਾਇਆ ਕਰੋ, ਜਿਹੜਾ ਡਾਕਟਰ ਵੱਧ ਫਾਰਮਾਂ ਦੇ ਉੱਤੇ ਜਾਂਦਾ ਹੋਵੇ ਨਾ, ਉਹ ਡਾਕਟਰ ਤੋਂ ਟੀਕਾ ਭਰਾਇਆ ਕਰੋ, ਜਾਂ ਜਿਹੜਾ ਆਪਾਂ ਨੂੰ ਪਤਾ ਹੋਵੇ ਇਹ ਡਾਕਟਰ ਲਵੇ ਚੰਗੇ ਟੀਕੇ ਹੁੰਦੇ ਆ, ਵੀ ਵਧੀਆ ਸੀਮਨ ਲਿਆਉਂਦਾ ਇਹ ਓਰੀਜਨਲ, ਉਹ ਡਾਕਟਰ ਤੋਂ ਟੀਕਾ ਭਰਵਾਇਆ ਕਰੋ। ਤੇ ਇਹ ਬੱਛੀ ਦੀ ਹੋਰ ਖਾਸੀਅਤ ਆ, ਬੱਛੀ ਦੇ ਸਿੰਗ ਨਹੀਂ ਆਏ ਹੈਗੇ, ਬਿਨਾਂ ਸਿੰਗ ਵਾਲੀ ਬੱਛੀ ਹੈ, ਜਿੰਨ ਆਈ ਨਹੀਂ ਹੈਗੇ ਇਹਦੇ ਸਿੰਗ। ਇਹ 3.5 4 ਮਹੀਨਿਆਂ ਦੀ ਹੋ ਗਈ, ਇਹਦੇ ਸਿੰਗ ਨਾ ਤਾਂ ਆਏ ਆ ਤੇ ਨਾ ਹੁਣ ਇਹ ਤੋਂ ਬਾਅਦ ਆਉਣੇ ਹੈਗੇ। ਤੇ ਠੀਕ ਹੈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।